ਖਾਲੀ plot ਦੇ ਵਿੱਚ ਇੱਕ ਔਰਤ ਦੀ ਲਾਸ਼ ਮਿਲਣ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਤੇ ਇਸ ਦੀ ਸੂਚਨਾ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਵੱਲੋਂ ਪੁਲਿਸ ਨੂੰ ਦਿੱਤੀ ਗਈ ਤੇ ਪੁਲਿਸ ਅਧਿਕਾਰੀਆਂ ਨੇ ਜਦੋਂ ਜਾ ਕੇ ਵੇਖਿਆ ਤਾਂ plot ਦੇ ਵਿੱਚ ਇੱਕ ਔਰਤ, ਜਿਸ ਦਾ ਗਲਾ ਕੱਟਿਆ ਹੋਇਆ ਸੀ, ਉਸ ਦੀ ਲਾਸ਼ ਪਈ ਸੀ ਤੇ ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਔਰਤ ਘਰ ਤੋਂ ਬਾਹਰ ਰਾਤ ਵੇਲੇ ਸਬਜ਼ੀ ਲੈਣ ਦੇ ਲਈ ਨਿਕਲੀ ਸੀ, ਲੇਕਿਨ ਵਾਪਸ ਨਹੀਂ ਪਰਤੀ ਸੀ। ਮਾਮਲਾ ਬਠਿੰਡਾ ਦੇ ਚੰਡੀਗੜ੍ਹ ਰੋਡ ਦਾ ਹੈ, ਜਿੱਥੇ ਕਿ ਖਾਲੀ plot ਦੇ ਵਿੱਚ ਇਹ ਲਾਸ਼ ਮਿਲਣ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਔਰਤ ਬਿਹਾਰ ਦੀ ਰਹਿਣ ਵਾਲੀ ਸੀ ਤੇ ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਉਹਨਾਂ ਦੇ ਹੱਥ ਵੱਖ-ਵੱਖ ਪਹਿਲੂ ਲੱਗੇ ਨੇ ਤੇ ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਏਗਾ।
ਜੋਗੀ ਨਗਰ ਟਿੱਬਿਆਂ ਵਾਲੀ ਸਾਈਡ ਇੱਕ ਔਰਤ ਦਾ ਜਿਹੜਾ ਹੈਗਾ ਗਲਾ ਘੋਟ ਕੇ ਮਰਡਰ ਕਰ ਦਿੱਤਾ ਗਿਆ ਤੇ ਜਿਹੜੀ ਲਾਸ਼ ਹੈਗੀ ਹੈ ਝੋੜੀ ਝਾੜੀਆਂ ਦੇ ਵਿੱਚ ਸੁੱਟੀ ਗਈ ਹੈਗੀ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੀਆਂ ਟੀਮਾਂ ਇੱਥੇ ਪਹੁੰਚੀਆਂ ਹੋਈਆਂ। ਥਾਣਾ ਕਨਾਲ ਪੁਲਿਸ ਦੀ ਟੀਮ ਵੀ ਪਹੁੰਚੀ ਹੋਈ ਹੈ, ਜਿਹੜੀ ਘਟਨਾ ਦੀ ਜਾਂਚ ਕਰ ਰਹੀ ਹੈ। ਮ੍ਰਿਤਕ ਔਰਤ ਔਰਤ ਦਾ ਨਾਮ ਕੰਚਨ, ਜਿਸ ਦੇ ਪਤੀ ਦਾ ਨਾਮ ਸੁੱਕਨ ਦਾਸ ਤੇ ਜਿਹੜੇ ਇੱਥੇ ਜੋਗੀ ਨਗਰ ਟਿੱਬੇ ਪੰਦਰਾਂ ਨੰਬਰ ਗਲੀ ਦੇ ਵਿੱਚ ਕਿਰਾਏ ਦੇ ਉੱਤੇ ਰਹਿੰਦੇ ਸੀਗੇ। ਇਹਦੇ ਬੱਚਿਆਂ ਦੇ ਮੁਤਾਬਕ, ਘਰਦਿਆਂ ਦੇ ਮੁਤਾਬਕ ਵੀ ਇਹ ਰਾਤ ਨੂੰ ਸਬਜ਼ੀ ਲੈਣ ਦੇ ਲਈ ਗਈ ਸੀਗੀ। ਇਹਦੇ ਜਿਹੜੇ ਮਰਡਰ ਦੇ ਅਸਲ ਕਾਰਨ ਹੈ, ਉਹਦੇ ਵਾਸਤੇ ਪੁਲਿਸ ਜਿਹੜੀ investigation ਇੱਥੇ ਮੌਕੇ ਤੇ ਕਰ ਰਹੀ ਹੈਗੀ ਹੈ। ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਉਹ ਵੀ ਇੱਥੇ ਪਹੁੰਚੀ ਹੋਈ ਹੈ।
ਇਹ ਇੱਕ ਅੱਜ ਸਾਨੂੰ ਕੰਟਰੋਲ ਰੂਮ ਤੇ ਕਾਲ ਮਿਲੀ ਸੀ ਕਿ ਇੱਕ ਲੇਡੀ ਹੈਗੀ, ਕੰਚਨ ਨਾਮ ਦੀ ਲੜਕੀ ਹੈ, ਜਿਹਦੀ ਅਹ, ਲਾਸ਼ ਜਿਹੜੀ ਹੈਗੀ ਇੱਥੇ ਝਾੜੀਆਂ ਦੇ ਵਿੱਚ ਜਿਹੜੀ ਹੈਗੀ ਸੁੱਟੀ ਹੋਈ ਸੀ। ਇੱਥੇ ਮੌਕੇ ਤੇ ਸਾਡੇ ਵੱਲੋਂ ਅ, ਪੁੱਜ ਕੇ ਜਿਹੜੀ ਹੈਗੀ ਤਫਤੀਸ਼ ਜਿਹੜੀ ਹੈਗੀ ਸ਼ੁਰੂ ਕੀਤੀ ਗਈ ਹੈ। ਇਹ ਇੱਥੇ ਕੰਚਨ ਜਿਹੜੀ ਲੇਡੀ ਹੈ, ਇਹਦੇ ਇੱਥੇ ਮੈਰਿਡ ਹੈ, ਗਲੀ ਨੰਬਰ ਪੰਦਰਾਂ ਦੇ ਵਿੱਚ ਰੈਂਟ ਦੇ ਉੱਪਰ ਰਹਿੰਦੇ ਨੇ। ਬੇਸਿਕਲੀ ਬਿਹਾਰ ਦੇ ਰਹਿਣ ਵਾਲੇ ਨੇ। ਇੱਥੇ ਆਪਣੇ ਹਸਬੰਡ ਤੇ ਤਿੰਨ ਬੱਚਿਆਂ ਦੇ ਨਾਲ ਇੱਥੇ ਰਹਿੰਦੀ ਹੈ। ਕੱਲ ਰਾਤ ਤੋਂ ਹੀ ਇਹ ਘਰ ਤੋਂ ਜਿਹੜੀ ਸੀਗੀ ਮਿਸਿੰਗ ਸੀਗੀ। ਘਰ ਵਾਲਿਆਂ ਨੇ ਇਹਦੀ ਭਾਲ ਵੀ ਕੀਤੀ, ਘਰ ਵਾਲਿਆਂ ਦਾ ਲੱਭ ਰਿਹਾ ਸੀਗਾ। ਮਾਰਨਿੰਗ ਜਦੋਂ ਲੱਭਦੇ ਲੱਭਦੇ ਇਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਜਿਹੜੀ ਹੈਗੀ ਡੈੱਡ ਬੋਡੀ ਹੈਗੀ, ਫਿਰ ਇਹਨਾਂ ਨੇ ਕੰਟਰੋਲ ਰੂਮ ਤੇ ਸਾਨੂੰ ਪੁਲਿਸ ਨੂੰ ਇਨਫੋਰਮ ਕੀਤਾ ਸੀ। ਅਸੀਂ ਮੌਕੇ ਪਰ ਆਏ ਹਾਂ। ਪ੍ਰੀਲਿਮਿਨਰੀ ਜਿਹੜੀ investigation ਦੇ ਵਿੱਚ ਤਾਂ ਇਹੀ ਲੱਗ ਰਿਹਾ ਵੀ ਜਿਹੜਾ ਹੈਗਾ ਗਲਾ ਘੁੱਟ ਕੇ ਇਹਦਾ ਜਿਹੜਾ ਮਰਡਰ ਕੀਤਾ ਗਿਆ। ਸੋ ਇਹਦੇ ਘਰ ਵਾਲੇ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਹੈਗੀ ਇਸ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ ਤੇ ਜਲਦੀ ਹੀ ਜਿਹੜੀ ਹੈਗੀ ਹੈ ਇਹਦੇ ਜਿਹੜਾ ਦੋਸ਼ੀ ਹੈ ਉਹਨੂੰ ਜਲਦੀ ਅਸੀਂ ਟਰਾਈ ਕਰਕੇ ਫੜ ਲਾਵਾਂਗੇ।
ਸਰ, ਕਿੰਨੀ ਕੁ ਉਮਰ ਲੱਗਦੀ ਜੀ?
ਉਮਰ ਤਕਰੀਬਨ ਇਹਦੀ ਬੱਤੀ ਤੇਤੀ ਸਾਲ ਦੀ ਅਧਖੜ ਉਮਰ ਦੀ ਲੇਡੀ ਹੈਗੀ ਹੈ। ਤਿੰਨ ਇਹਦੇ ਬੱਚੇ ਨੇ। ਪੰਦਰਾਂ ਸੋਲਾਂ ਸਾਲ ਤਕਰੀਬਨ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀਗਾ। ਬਿਹਾਰ ਦੇ ਰਹਿਣ ਵਾਲੇ ਨੇ, ਹੁਣ ਇੱਥੇ ਗਲੀ ਨੰਬਰ ਪੰਦਰਾਂ ਦੇ ਵਿੱਚ ਰੈਂਟ ਦੇ ਉੱਪਰ ਰਹਿੰਦੇ ਆ।
ਇਹਦੇ ਘਰ।
ਕੋਈ ਹੁਣ ਤੱਕ ਕੋਈ ਤਫਤੀਸ਼ ਦੇ ਸਾਹਮਣੇ ਕੁਛ ਆਇਆ ਜੀ, ਕੌਣ ਲੱਗ ਰਹੇ ਨੇ?
ਪ੍ਰੀਲਿਮਿਨਰੀ ਦੇ ਵਿੱਚ ਇੱਕ ਦੋ ਤਿੰਨ ਸਾਡੇ ਕੋਲ ਕਲੂਜ਼ ਆਏ ਨੇ, ਜਿਹੜੇ ਘਰ ਵਾਲਿਆਂ ਨਾਲ ਗੱਲ ਕੀਤੀ, ਆਸ ਪੜੋਸ ਤੋਂ ਗੱਲ ਕੀਤੀ ਹੈ ਤੇ ਹੋਰ ਜਿਹੜੇ ਐਵੀਡੈਂਸ ਅਸੀਂ ਕਲੈਕਟ ਕੀਤੇ, ਉਹਦੇ ਤੋਂ ਥੋੜਾ ਜਿਹਾ ਸਾਨੂੰ ਲੀਡ ਮਿਲੀ ਹੈ। ਅਸੀਂ ਉਹਦੇ ਤੇ ਵਰਕ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਹੈਗਾ ਇਹਨੂੰ ਟਰੇਸ ਕਰ ਲਿਆ ਜਾਊ।
Jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।